ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਜੇਕਰ ਤੁਹਾਨੂੰ ਇਹ ਚੈਨਲ ਵਧੀਆ ਲੱਗਦਾ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਮਿਹਨਤੀ ਲੜਕੇ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ, ਜਿਸ ਦਾ ਨਾਮ ਸੀ ਰਮਨਪ੍ਰੀਤ। ਰਮਨਪ੍ਰੀਤ ਦੀ ਉਮਰ ਕਰੀਬ ਸੋਲਾਂ ਸਾਲਾਂ ਦੀ ਸੀ। ਉਹ ਬਚਪਨ ਤੋਂ ਹੀ ਬਹੁਤ ਮਿਹਨਤੀ, ਸੰਵੇਦਨਸ਼ੀਲ ਤੇ ਇਮਾਨਦਾਰ ਸੀ। ਉਸ ਦਾ ਘਰ ਜ਼ਿਆਦਾ ਖੁਸ਼ਹਾਲ ਨਹੀਂ ਸੀ। ਪਿਤਾ ਖੇਤਾਂ ਵਿੱਚ ਦਿਨ ਰਾਤ ਮਿਹਨਤ ਕਰਦੇ ਤਾਂ ਮਾਂ ਘਰ ਦੇ ਕੰਮਾਂ ਨਾਲ ਕੁਝ ਗ੍ਰਹਿ ਉਦਯੋਗ ਵਾਲੇ ਕੰਮ ਵੀ ਕਰਦੀ। ਗੁਰਪ੍ਰੀਤ ਰਮਨਪ੍ਰੀਤ ਬਚਪਨ ਤੋਂ ਹੀ ਵੇਖਦਾ ਕਿ ਮਿਹਨਤ ਕਰਕੇ ਹੀ ਜ਼ਿੰਦਗੀ ਵਿੱਚ ਅੱਗੇ ਵਧੇ ਜਾ ਸਕਾ। ਸਕੂਲ ਦੇ ਸਮੇਂ ਵੀ ਉਹ ਹੋਰ ਬੱਚਿਆਂ ਵਾਂਗ ਖੇਡਣ ਕੁੱਦਣ ਵਿੱਚ ਨਹੀਂ ਸੀ ਰੁੱਝਦਾ, ਬਲਕਿ ਹਰ ਵਿਸ਼ੇ ਵਿੱਚ ਧਿਆਨ ਦੇ ਕੇ ਪੜ੍ਹਦਾ ਸੀ। ਅਧਿਆਪਕ ਵੀ ਕਹਿੰਦੇ ਸਨ ਕਿ ਇਹ ਮੁੰਡਾ ਮਿਹਨਤ ਕਰਦਾ, ਇੱਕ ਦਿਨ ਵੱਡੇ ਕੰਮ ਕਰਕੇ ਦਿਖਾਵੇਗਾ। ਪਿੰਡ ਵਿੱਚ ਅਕਸਰ ਬੱਚੇ ਗਲੀ ਮੁਹੱਲੇ ਵਿੱਚ ਖੇਡਦੇ, ਕਈ ਵਾਰੀ ਖੇਤਾਂ ਵਿੱਚ ਆਲਸ ਕਰਦੇ, ਪਰ ਰਮਨਪ੍ਰੀਤ ਜਦੋਂ ਵੀ ਖਾਲੀ ਹੁੰਦਾ, ਉਹ ਕਿਤਾਬਾਂ ਚੁੱਕ ਕੇ ਬੈਠ ਜਾਂਦਾ। ਉਸ ਦੀ ਇੱਕ ਖਾਸੀਅਤ ਇਹ ਸੀ ਕਿ ਉਹ ਕਿਸੇ ਵੀ ਕੰਮ ਨੂੰ ਅਧੂਰਾ ਨਹੀਂ ਛੱਡਦਾ ਸੀ। ਜੇ ਕੋਈ ਕੰਮ ਕਰਨਾ ਸ਼ੁਰੂ ਕਰ ਲੈਂਦਾ ਤਾਂ ਪੂਰਾ ਕਰਕੇ ਹੀ ਚੈਨ ਲੈਂਦਾ। ਰਮਨਪ੍ਰੀਤ ਦਾ ਸੁਪਨਾ ਸੀ ਕਿ ਉਹ ਵੱਡਾ ਇੰਜੀਨੀਅਰ ਬਣੇ। ਉਸ ਨੂੰ ਮਸ਼ੀਨਾਂ ਨਾਲ ਬਹੁਤ ਪਿਆਰ ਸੀ। ਜਦੋਂ ਵੀ ਖੇਤ ਵਿੱਚ ਟਰੈਕਟਰ ਆਉਂਦਾ, ਉਹ ਕੁਝ ਘੰਟੇ ਉਸ ਦੇ ਪਹੀਏ, ਇੰਜਣ, ਤੇਲ ਤੇ ਪਾਈਪਾਂ ਨੂੰ ਵੇਖਦਾ ਰਹਿੰਦਾ। ਪਿਤਾ ਕਹਿੰਦੇ, ਮੁੰਡਿਆ, ਵੇਖਣ ਨਾਲ ਕੁਝ ਨਹੀਂ ਹੁੰਦਾ, ਪੜ੍ਹਾਈ ਕਰ, ਮਿਹਨਤ ਕਰ। ਤਾਂ ਰਮਨਪ੍ਰੀਤ ਹੱਸ ਕੇ ਕਹਿੰਦਾ, ਹਾਂ ਬਾਪੂ ਜੀ, ਮੈਂ ਪੜ੍ਹਾਂਗਾ ਤੇ ਇੱਕ ਦਿਨ ਤੁਹਾਡੇ ਲਈ ਆਪਣਾ ਟਰੈਕਟਰ ਖੁਦ ਖਰੀਦ ਕੇ ਦਵਾਂਗਾ ਆਪਣੇ ਖੇਤਾਂ ਲਈ। ਪਰ ਜ਼ਿੰਦਗੀ ਕਦੇ ਵੀ ਆਸਾਨ ਨਹੀਂ ਹੁੰਦੀ। ਪਿੰਡ ਵਿੱਚ ਗਰੀਬੀ ਦਾ ਸਾਇਆ ਸੀ। ਪੈਸਿਆਂ ਦੀ ਕਮੀ ਕਾਰਨ ਕਈ ਵਾਰੀ ਰਮਨਪ੍ਰੀਤ ਨੂੰ ਕਾਪੀਆਂ ਕਿਤਾਬਾਂ ਖਰੀਦਣ ਵਿੱਚ ਬਹੁਤ ਮੁਸ਼ਕਲ ਆਉਂਦੀ ਸੀ। ਉਹ ਪੁਰਾਣੀਆਂ ਕਿਤਾਬਾਂ ਨਾਲ ਹੀ ਪੜ੍ਹਾਈ ਕਰ ਲੈਂਦਾ ਸੀ। ਕਈ ਵਾਰੀ ਉਹ ਦੋਸਤ ਉਸ ਦਾ ਮਜ਼ਾਕ ਵੀ ਉਡਾਉਂਦੇ, ਤੂੰ ਇੰਨੀਆਂ ਪੁਰਾਣੀ ਕਿਤਾਬਾਂ ਨਾਲ ਕਿਵੇਂ ਪੜ੍ਹਦਾ ਏਂ? ਪਰ ਰਮਨਪ੍ਰੀਤ ਹਮੇਸ਼ਾ ਮੁਸਕਰਾ ਕੇ ਕਹਿੰਦਾ, ਕਿਤਾਬ ਨਵੀਂ ਹੋਵੇ ਜਾਂ ਪੁਰਾਣੀ, ਉਸ ਵਿੱਚ ਗਿਆਨ ਤਾਂ ਉਹੀ ਹੁੰਦਾ ਨਾ। ਇਹ ਗੱਲ ਉਸ ਦੀ ਸੋਚ ਨੂੰ ਦਰਸਾਉਂਦੀ ਸੀ। ਰਮਨਪ੍ਰੀਤ ਅਸਲ ਵਿੱਚ ਇੱਕ ਐਸਾ ਲੜਕਾ ਸੀ ਜਿਸ ਨੇ ਆਪਣੇ ਹਾਲਾਤਾਂ ਅੱਗੇ ਝੁਕਣਾ ਨਹੀਂ ਸੀ ਸਿੱਖਿਆ। ਉਸ ਦਾ ਵਿਸ਼ਵਾਸ ਸੀ ਕਿ ਜੇ ਇਨਸਾਨ ਮਿਹਨਤ ਕਰੇ ਤਾਂ ਉਸ ਦੀ ਕਿਸਮਤ ਵੀ ਜ਼ਰੂਰ ਸਾਥ ਦਿੰਦੀ ਹੈ ਤੇ ਉਹ ਆਪਣੇ ਹਾਲਾਤਾਂ ਨੂੰ, ਜੋ ਅੱਜ ਮਾੜੇ ਨੇ, ਉਹਨਾਂ ਨੂੰ ਬਦਲ ਵੀ ਸਕਦਾ ਹੈ। ਇਸ ਲਈ ਉਹ ਹਮੇਸ਼ਾ ਅੱਗੇ ਵਧਣ ਬਾਰੇ ਹੀ ਸੋਚਦਾ ਰਹਿੰਦਾ ਸੀ। ਸਕੂਲ ਦੀ ਜ਼ਿੰਦਗੀ ਤੋਂ ਰਮਨਪ੍ਰੀਤ ਆਸਾਨ ਨਹੀਂ ਸੀ ਉਸ ਲਈ। ਹਰ ਸਵੇਰ ਉਹ ਪੈਦਲ ਹੀ ਪੰਜ ਕਿਲੋਮੀਟਰ ਦਾ ਸਫ਼ਰ ਕਰਦਾ। ਸਰਦੀ ਹੋਵੇ ਜਾਂ ਗਰਮੀ, ਬਾਰਿਸ਼ ਹੋਵੇ ਜਾਂ ਧੂੜ, ਹਰਪ੍ਰੀਤ ਕਦੇ ਵੀ ਗੈਰ ਹਾਜ਼ਰ ਨਹੀਂ ਹੁੰਦਾ ਸੀ। ਬਚਪਨ ਤੋਂ ਹੀ ਉਸਨੇ ਆਪਣੇ ਆਪ ਨੂੰ ਸਖਤ ਮਿਹਨਤ ਲਈ ਤਿਆਰ ਕੀਤਾ ਸੀ। ਸਕੂਲ ਵਿੱਚ ਕਈ ਵਿਦਿਆਰਥੀ ਅਮੀਰ ਪਰਿਵਾਰਾਂ ਤੋਂ ਆਉਂਦੇ, ਉਹਨਾਂ ਦੇ ਹੱਥਾਂ ਵਿੱਚ ਨਵੇਂ ਬੈਗ, ਨਵੀਆਂ ਡਰੈਸਾਂ, ਮਹਿੰਗੀਆਂ ਕਾਪੀਆਂ ਤੇ ਕਲਮਾਂ ਹੁੰਦੀਆਂ। ਦੂਜੇ ਪਾਸੇ ਰਮਨਪ੍ਰੀਤ ਕੋਲ ਵੀ ਇੱਕ ਹੀ ਬੈਗ ਸੀ, ਜੋ ਕਈ ਸਾਲਾਂ ਤੋਂ ਵਰਤਦਾ ਆ ਰਿਹਾ ਸੀ। ਕਈ ਵਾਰੀ ਉਸ ਦੀ ਕਮੀਜ਼ ਤੇ ਪੈਂਟ ਵਿੱਚ ਵੀ ਪੈਵੰਦ ਲੱਗੇ ਹੁੰਦੇ ਸਨ। ਫਿਰ ਵੀ ਉਹ ਕਦੇ ਸ਼ਰਮਿੰਦਾ ਨਹੀਂ ਸੀ ਹੁੰਦਾ। ਉਹ ਧਿਆਨ ਦੇ ਕੇ ਸਿਰਫ ਪੜ੍ਹਾਈ ਕਰਦਾ ਸੀ।
ਅਧਿਆਪਕ ਉਸ ਦੀ ਕਦਰ ਕਰਦੇ ਸਨ, ਕਿਉਂਕਿ ਉਹ ਹਮੇਸ਼ਾ ਹਰ ਵਿਸ਼ੇ ਵਿੱਚ ਸਭ ਤੋਂ ਅੱਗੇ ਹੁੰਦਾ ਸੀ। ਉਸ ਦੀ ਗਿਣਤੀ ਹੁਸ਼ਿਆਰ ਵਿਦਿਆਰਥੀਆਂ ਵਿੱਚ ਹੁੰਦੀ ਸੀ। ਜਦੋਂ ਵੀ ਕੋਈ ਮੁਸ਼ਕਲ ਪ੍ਰਸ਼ਨ ਆਉਂਦਾ ਤਾਂ ਰਮਨਪ੍ਰੀਤ ਹੱਲ ਕਰ ਲੈਂਦਾ। ਉਸ ਦੇ ਦੋਸਤ ਵੀ ਕਹਿੰਦੇ ਸੀ, ਜੇ ਅਸੀਂ ਨਾ ਸਮਝੀਏ ਤਾਂ ਹਰਪ੍ਰੀਤ ਤਾਂ ਰਮਨਪ੍ਰੀਤ ਤੋਂ ਪੁੱਛ ਲੈਂਦੇ, ਉਹ ਸਾਨੂੰ ਸਮਝਾ ਦੇਵੇਗਾ। ਇੱਕ ਵਾਰ ਸਕੂਲ ਵਿੱਚ ਸਾਇੰਸ ਦਾ ਪ੍ਰਦਰਸ਼ਨ ਰੱਖਿਆ ਗਿਆ। ਹਰ ਬੱਚੇ ਨੂੰ ਕੁਝ ਬਣਾ ਕੇ ਲਿਆਉਣਾ ਸੀ। ਕਈ ਬੱਚਿਆਂ ਨੇ ਮਹਿੰਗੇ ਸੈੱਟ ਖਰੀਦ ਕੇ ਪ੍ਰਦਰਸ਼ਨ ਕੀਤਾ, ਪਰ ਰਮਨਪ੍ਰੀਤ ਕੋਲ ਓਨਾ ਪੈਸਾ ਨਹੀਂ ਸੀ। ਉਸ ਨੇ ਘਰ ਵਿੱਚੋਂ ਪੁਰਾਣੇ ਕੱਪ, ਟੁੱਟੇ ਖਿਡੌਣੇ ਤੇ ਖਾਲੀ ਬੋਤਲਾਂ ਇਕੱਠੀਆਂ ਕੀਤੀਆਂ ਤੇ ਉਹਨਾਂ ਨਾਲ ਇੱਕ ਛੋਟਾ ਜਿਹਾ ਪਾਣੀ ਉਠਾਉਣ ਵਾਲਾ ਪੰਪ ਤਿਆਰ ਕੀਤਾ। ਜਦੋਂ ਅਧਿਆਪਕਾਂ ਨੇ ਇਹ ਪੰਪ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਉਹ ਕਹਿਣ ਲੱਗੇ, "ਰਮਨਪ੍ਰੀਤ, ਇਹ ਕੰਮ ਤਾਂ ਤੇਰੀ ਸੋਚ ਦੀ ਵੱਡੀ ਨਿਸ਼ਾਨੀ ਹੈ। ਤੂੰ ਅਸਲ ਵਿੱਚ ਮਿਹਨਤੀ ਵੀ ਹੈ ਤੇ ਹੁਸ਼ਿਆਰ ਵੀ।" ਉਸ ਦਿਨ ਤੋਂ ਗੁਰ ਹਰਪ੍ਰੀਤ ਨੂੰ ਸਕੂਲ ਪੱਧਰ ਤੇ ਇਨਾਮ ਮਿਲਿਆ। ਉਹ ਇਨਾਮ ਬਹੁਤ ਛੋਟਾ ਸੀ, ਸਿਰਫ ਇੱਕ ਸਰਟੀਫਿਕੇਟ ਤੇ ਕਿਤਾਬ। ਪਰ ਰਮਨਪ੍ਰੀਤ ਲਈ ਉਹ ਇਨਾਮ ਸਭ ਤੋਂ ਵੱਡਾ ਖਜ਼ਾਨਾ ਸੀ। ਉਹ ਕਿਤਾਬ ਉਸਨੇ ਪਿਆਰ ਨਾਲ ਸਾਂਭ ਕੇ ਰੱਖੀ। ਘਰ ਆ ਕੇ ਜਦੋਂ ਉਸਨੇ ਆਪਣੀ ਮਾਂ ਨੂੰ ਉਹ ਦਿਖਾਇਆ ਤਾਂ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਪਿਆਰ ਨਾਲ ਆਪਣੇ ਪੁੱਤਰ ਨੂੰ ਕਿਹਾ, "ਮੁੰਡਿਆ, ਮੇਰਾ ਮਨ ਤਾਂ ਕਰਦਾ ਹੈ ਕਿ ਮੈਂ ਤੇਰੇ ਵਰਗੀ ਕਿਸਮਤ ਹਰ ਮਾਂ ਨੂੰ ਦੇਖਣ ਨੂੰ ਮਿਲੇ। ਤੂੰ ਸਾਡਾ ਮਾਣ ਹੈ।" ਰਮਨਪ੍ਰੀਤ ਨੇ ਮਾਂ ਦਾ ਹੱਥ ਫੜ ਕੇ ਕਿਹਾ, "ਮਾਂ ਜੀ, ਜੇ ਤੂੰ ਮੇਰੇ ਨਾਲ ਖੜ੍ਹੀ ਹੈ ਤਾਂ ਮੈਂ ਇੱਕ ਦਿਨ ਜ਼ਰੂਰ ਵੱਡਾ ਬਣਾਂਗਾ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰ ਦੇਵਾਂਗਾ।" ਇਸ ਤਰ੍ਹਾਂ ਉਹ ਹਮੇਸ਼ਾ ਆਪਣੀ ਮਾਂ ਦੇ ਨਾਲ ਗੱਲਾਂ ਕਰਦਾ। ਸਮਾਂ ਬੀਤਦਾ ਗਿਆ। ਰਮਨਪ੍ਰੀਤ ਹੁਣ ਦਸਵੀਂ ਜਮਾਤ ਵਿੱਚ ਸੀ। ਇਹ ਸਮਾਂ ਉਸ ਦੀ ਜ਼ਿੰਦਗੀ ਦਾ ਬਹੁਤ ਮਹੱਤਵਪੂਰਨ ਮੋੜ ਸੀ, ਕਿਉਂਕਿ ਇੱਥੇ ਕੀਤੇ ਨਤੀਜੇ ਤੋਂ ਹੀ ਉਹ ਅੱਗੇ ਦਾ ਰਸਤਾ ਤੈਅ ਕਰਦਾ ਸੀ। ਰਮਨਪ੍ਰੀਤ ਨੇ ਆਪਣੇ ਮਨ ਵਿੱਚ ਨਿਸ਼ਚਾ ਕਰ ਲਿਆ ਸੀ ਕਿ ਉਹ ਸਭ ਤੋਂ ਵਧੀਆ ਨਤੀਜਾ ਲਵੇਗਾ। ਉਹ ਸਵੇਰੇ ਤੜਕੇ ਉੱਠ ਕੇ ਪੜ੍ਹਾਈ ਕਰਦਾ, ਸਕੂਲ ਤੋਂ ਆ ਕੇ ਘਰ ਦੇ ਕੰਮ ਮਾਂ ਦੇ ਹੱਥ ਵਟਾਉਂਦਾ, ਫਿਰ ਸ਼ਾਮ ਨੂੰ ਲੈਂਪ ਦੀ ਰੋਸ਼ਨੀ ਹੇਠਾਂ ਕਿਤਾਬਾਂ ਚੁੱਕ ਕੇ ਬੈਠ ਜਾਂਦਾ। ਉਸ ਦਾ ਘਰ ਇੰਨਾ ਗਰੀਬ ਸੀ ਕਿ ਕਈ ਵਾਰ ਬਿਜਲੀ ਦਾ ਬਿੱਲ ਭਰਨਾ ਵੀ ਮੁਸ਼ਕਲ ਹੋ ਜਾਂਦਾ। ਲਾਈਟ ਕੱਟ ਜਾਂਦੀ ਤਾਂ ਰਮਨਪ੍ਰੀਤ ਮੋਮਬੱਤੀ ਦੀ ਰੋਸ਼ਨੀ ਵਿੱਚ ਪੜ੍ਹਦਾ। ਦੋਸਤਾਂ ਨੇ ਕਈ ਵਾਰ ਕਿਹਾ, "ਯਾਰ, ਇਹ ਤੂੰ ਆਪਣੀ ਸਿਹਤ ਖਰਾਬ ਕਰ ਲਵੇਂਗਾ ਇਸ ਤਰ੍ਹਾਂ ਕਰਕੇ, ਸਾਰੀ ਰਾਤ ਜਾਗ ਕੇ ਜੋ ਪੜ੍ਹਦਾ ਏ।" ਤਾਂ ਰਮਨਪ੍ਰੀਤ ਹੱਸ ਕੇ ਜਵਾਬ ਦਿੰਦਾ, "ਮੇਰੇ ਸੁਪਨੇ ਇੰਨੇ ਵੱਡੇ ਨੇ ਕਿ ਉਹਨਾਂ ਤੱਕ ਪਹੁੰਚਣ ਲਈ ਕੁਝ ਰਾਤਾਂ ਦੀ ਨੀਂਦ ਕੁਰਬਾਨ ਹੀ ਕਰਨੀ ਪਵੇਗੀ।" ਦਸਵੀਂ ਦੀਆਂ ਪ੍ਰੀਖਿਆਵਾਂ ਨੇੜੇ ਆ ਰਹੀਆਂ ਸਨ। ਰਮਨਪ੍ਰੀਤ ਨੇ ਹਰ ਵਿਸ਼ੇ ਦੀ ਤਿਆਰੀ ਬੜੀ ਹੀ ਮਿਹਨਤ ਨਾਲ ਕੀਤੀ। ਉਹ ਨਾ ਸਿਰਫ ਆਪਣੇ ਲਈ ਬਲ ਪੜ੍ਹਦਾ, ਬਲਕਿ ਹੋਰ ਕਮਜ਼ੋਰ ਵਿਦਿਆਰਥੀਆਂ ਨੂੰ ਵੀ ਪੜ੍ਹਾਉਂਦਾ। ਉਸ ਦਾ ਵਿਸ਼ਵਾਸ ਸੀ ਕਿ ਗਿਆਨ ਵੰਡਣ ਨਾਲ ਘਟਦਾ ਨਹੀਂ, ਸਗੋਂ ਵੱਧਦਾ ਏ। ਇਮਤਿਹਾਨ ਦੇ ਦਿਨ ਨੇੜੇ ਆ ਗਏ। ਪਿੰਡ ਵਿੱਚ ਹਰ ਕੋਈ ਕਹਿੰਦਾ ਸੀ ਕਿ ਰਮਨਪ੍ਰੀਤ ਜ਼ਰੂਰ ਚੰਗੇ ਨੰਬਰ ਲਿਆਏਗਾ, ਪਰ ਅਸਲ ਸਮਾਂ ਨਤੀਜਾ ਆਉਣ ਦਾ ਸੀ। ਨਤੀਜਾ ਘੋਸ਼ਿਤ ਹੋਇਆ ਤਾਂ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਰਮਨਪ੍ਰੀਤ ਨੇ ਪੂਰੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਸਕੂਲ ਦੇ ਮੁੱਖ ਅਧਿਆਪਕਾਂ ਨੇ ਸਾਰੇ ਵਿਦਿਆਰਥੀਆਂ ਦੇ ਸਾਹਮਣੇ ਘੋਸ਼ਣਾ ਕੀਤੀ ਗਈ ਕਿ ਅੱਜ ਸਾਡੇ ਸਕੂਲ ਦਾ ਮਾਣ ਵੱਧ ਗਿਆ ਹੈ। ਰਮਨਪ੍ਰੀਤ ਨੇ ਨਾ ਸਿਰਫ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਸਗੋਂ ਸਾਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਘਰ ਵਿੱਚ ਵੀ ਖੁਸ਼ੀ ਦਾ ਮਾਹੌਲ ਸੀ।
ਪਿਤਾ ਨੇ ਆਪਣੇ ਬੱਚੇ ਨੂੰ ਗਲੇ ਲਗਾ ਕੇ ਕਿਹਾ, "ਬੇਟਾ, ਮੈਂ ਖੇਤਾਂ ਵਿੱਚ ਪਸੀਨਾ ਬਹਾਇਆ ਸੀ ਤਾਂ ਜੋ ਤੂੰ ਪੜ੍ਹ ਸਕਿਆ। ਅੱਜ ਮੇਰਾ ਮੇਰਾ ਸਾਰਾ ਮਿਹਨਤ ਸਫਲ ਹੋ ਗਈ। ਤੂੰ ਮੇਰਾ ਮਾਣ ਹੈ।" ਗੁਰਪ੍ਰੀਤ ਰਮਨਪ੍ਰੀਤ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸ ਨੇ ਆਪਣੇ ਮਨ ਵਿੱਚ ਨਵਾਂ ਸੁਪਨਾ ਸਜਾਇਆ। ਹੁਣ ਉਸ ਨੂੰ ਕਾਲਜ ਜਾ ਕੇ ਇੰਜੀਨੀਅਰਿੰਗ ਪੜ੍ਹਨੀ ਹੈ। ਪਰ ਸਮੱਸਿਆ ਇੱਥੇ ਆ ਕੇ ਖੜ੍ਹੀ ਹੋਈ, ਕਾਲਜ ਦੀ ਫੀਸ ਬਹੁਤ ਵੱਧ ਸੀ। ਗਰੀਬ ਪਰਿਵਾਰ ਹੋਣ ਕਰਕੇ ਉਹ ਇੰਨਾ ਪੈਸਾ ਇਕੱਠਾ ਕਰਨਾ ਉਸ ਲਈ ਆਸਾਨ ਨਹੀਂ ਸੀ। ਫਿਰ ਵੀ ਰਮਨਪ੍ਰੀਤ ਨੇ ਹੌਸਲਾ ਨਹੀਂ ਹਾਰਿਆ। ਉਸਨੇ ਨਿਸ਼ਚਾ ਕੀਤਾ ਕਿ ਉਹ ਆਪਣੇ ਬਲਬੂਤੇ ਤੇ ਹੀ ਰਸਤਾ ਤੈਅ ਕਰੇਗਾ। ਉਸਨੇ ਸੋਚਿਆ ਕਿ ਉਹ ਮਿਹਨਤ ਕਰੇਗਾ ਤੇ ਅੱਗੇ ਜ਼ਰੂਰ ਵਧੇਗਾ ਤੇ ਆਪਣੇ ਘਰ ਦੇ ਹਾਲਾਤਾਂ ਨੂੰ ਜ਼ਰੂਰ ਬਦਲੇਗਾ। ਰਮਨਪ੍ਰੀਤ ਦੇ ਅੱਗੇ ਸਭ ਤੋਂ ਵੱਡੀ ਰੁਕਾਵਟ ਹੁਣ ਕਾਲਜ ਦੀ ਫੀਸ ਸੀ। ਉਸ ਦਾ ਦਿਲ ਤਾਂ ਚਾਹੁੰਦਾ ਸੀ ਕਿ ਉਹ ਅੱਗੇ ਪੜ੍ਹੇ, ਪਰ ਹਾਲਾਤ ਇਜਾਜ਼ਤ ਨਹੀਂ ਦਿੰਦੇ ਸਨ। ਪਿਤਾ ਨੇ ਕਿਹਾ, "ਪੁੱਤਰ, ਮੈਂ ਖੇਤਾਂ ਵਿੱਚ ਦਿਨ ਰਾਤ ਮਿਹਨਤ ਕਰਾਂਗਾ, ਪਰ ਤੇਰੀ ਪੜ੍ਹਾਈ ਰੁਕਣ ਨਹੀਂ ਦੇਵਾਂਗਾ।" ਪਰ ਰਮਨਪ੍ਰੀਤ ਨੂੰ ਪਤਾ ਸੀ ਕਿ ਪਿਤਾ ਪਹਿਲੇ ਹੀ ਕਰਜ਼ੇ ਹੇਠ ਹਨ। ਉਹ ਨਹੀਂ ਚਾਹੁੰਦੇ ਸਨ ਕਿ ਪਿਤਾ ਹੋਰ ਬੋਝ ਚੱਕਣ। ਇਸ ਲਈ ਉਸਨੇ ਆਪਣੇ ਮਨ ਵਿੱਚ ਨਿਰਣਾ ਲਿਆ ਕਿ ਉਹ ਖੁਦ ਮਿਹਨਤ ਕਰਕੇ ਪੈਸੇ ਕਮਾਏਗਾ। ਗਰਮੀ ਦੀਆਂ ਛੁੱਟੀਆਂ ਦੌਰਾਨ ਗੁਰਪ੍ਰੀਤ ਰਮਨਪ੍ਰੀਤ ਨੇ ਇੱਕ ਪਿੰਡ ਦੇ ਦੁਕਾਨਦਾਰ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਵੇਰੇ ਤੋਂ ਸ਼ਾਮ ਤੱਕ ਦੁਕਾਨ ਦੇ ਗਾਹਕਾਂ ਨੂੰ ਸਮਾਨ ਦੇਣ ਲੱਗਾ ਤੇ ਖਾਤੇ ਲਿਖਣ ਤੇ ਹੋਰ ਕੰਮ ਕਰਦਾ। ਸ਼ਾਮ ਨੂੰ ਥੱਕੇ ਹੋਏ ਵੀ ਉਹ ਘਰ ਦੇ ਆ ਕੇ ਕਿਤਾਬਾਂ ਚੁੱਕ ਲੈਂਦਾ। ਪਿੰਡ ਦੇ ਕਈ ਲੋਕ ਕਹਿੰਦੇ ਸਨ, "ਇਹ ਮੁੰਡਾ ਸਾਰਾ ਦਿਨ ਕੰਮ ਕਰਦਾ ਤੇ ਫੇਰ ਵੀ ਪੜ੍ਹਾਈ ਕਰਦਾ, ਪਤਾ ਨਹੀਂ ਇਸ ਨੂੰ ਤਾਕਤ ਕਿੱਥੋਂ ਮਿਲਦੀ ਹੈ।" ਅਸਲ ਵਿੱਚ ਉਹ ਤਾਕਤ ਉਸ ਦੇ ਸੁਪਨਿਆਂ ਤੋਂ ਆਉਂਦੀ ਸੀ ਜੋ ਉਸ ਦੇ ਮਨ ਵਿੱਚ ਸੀ। ਇੱਕ ਦਿਨ ਉਹ ਵੱਡਾ ਇੰਜੀਨੀਅਰ ਬਣੇਗਾ ਤੇ ਆਪਣੇ ਪਿੰਡ ਲਈ ਕੁਝ ਵੀ ਕਰੇਗਾ। ਗੁਰ ਰਮਨਪ੍ਰੀਤ ਨੇ ਕੁਝ ਮਹੀਨਿਆਂ ਵਿੱਚ ਹੀ ਕਾਫੀ ਪੈਸੇ ਇਕੱਠੇ ਕਰ ਲਏ। ਨਾਲ ਹੀ ਉਸ ਨੂੰ ਸਕਾਲਰਸ਼ਿਪ ਵੀ ਮਿਲ ਗਈ, ਕਿਉਂਕਿ ਉਸ ਦੇ ਨਤੀਜੇ ਬਹੁਤ ਵਧੀਆ ਸਨ। ਇਸ ਲਈ ਉਸ ਦੀ ਕਾਲਜ ਵਿੱਚ ਦਾਖਲੇ ਦੀ ਰਾਹ ਆਸਾਨ ਹੋ ਗਈ। ਕਾਲਜ ਵਿੱਚ ਪਹੁੰਚ ਕੇ ਰਮਨਪ੍ਰੀਤ ਦੀ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋਇਆ। ਇੱਥੇ ਉਸ ਦੇ ਵੱਡੇ ਸ਼ਹਿਰਾਂ ਤੇ ਵੱਡੇ ਵਿਦਿਆਰਥੀਆਂ ਨਾਲ ਉਸ ਦਾ ਵਾਹ ਪਿਆ। ਉਹਨਾਂ ਲੋਕਾਂ ਕੋਲ ਮਹਿੰਗੇ ਲੈਪਟਾਪ, ਮੋਬਾਈਲ ਤੇ ਹੋਰ ਸਹੂਲਤਾਂ ਸਨ, ਪਰ ਰਮਨਪ੍ਰੀਤ ਕੋਲ ਕੁਝ ਵੀ ਨਹੀਂ ਸੀ। ਉਸ ਦੇ ਕੋਲ ਆਪਣੇ ਆਪ ਨੂੰ ਨਿਸਲਤਾ ਨਹੀਂ ਦਿੱਤਾ। ਉਹ ਕਹਿੰਦਾ ਸੀ ਕਿ ਮੈਨੂੰ ਸਿਰਫ ਕਿਤਾਬਾਂ ਤੇ ਆਪਣੀ ਮਿਹਨਤ ਤੇ ਭਰੋਸਾ, ਬਾਕੀ ਸਹੂਲਤਾਂ ਤਾਂ ਸੁਪਨੇ ਸਭ ਸਾਕਾਰ ਹੋ ਜਾਂਦੇ ਨੇ। ਪਹਿਲੇ ਹੀ ਰਮਨਪ੍ਰੀਤ ਨੇ ਕਈ ਪ੍ਰੋਜੈਕਟਾਂ ਵਿੱਚ ਆਪਣੀ ਯੋਗਤਾ ਸਾਬਿਤ ਕਰ ਦਿੱਤੀ। ਉਸਨੇ ਕਾਲਜ ਦੀ ਲੈਬ ਵਿੱਚ ਪੁਰਾਣੀਆਂ ਮਸ਼ੀਨਾਂ ਨਾਲ ਐਸਾ ਪ੍ਰਯੋਗ ਕੀਤਾ ਕਿ ਅਧਿਆਪਕ ਵੀ ਹੈਰਾਨ ਰਹਿ ਗਏ। ਇੱਕ ਅਧਿਆਪਕ ਨੇ ਕਿਹਾ, "ਰਮਨਪ੍ਰੀਤ, ਤੇਰੇ ਵਿੱਚ ਕੁਝ ਖਾਸ ਹੈ। ਤੂੰ ਜੇ ਮਿਹਨਤ ਕਰਦਾ ਰਹੇ ਤਾਂ ਭਾਰਤ ਦਾ ਨਾਂ ਹੀ ਨਹੀਂ, ਪੂਰੀ ਦੁਨੀਆ ਦਾ ਨਾਮ ਰੌਸ਼ਨ ਕਰੇਗਾ।" ਇਹ ਸ਼ਬਦ ਰਮਨਪ੍ਰੀਤ ਲਈ ਬੇਹੱਦ ਕੀਮਤੀ ਸਨ। ਉਸ ਦੇ ਮਨ ਵਿੱਚ ਹੋਰ ਵੀ ਜੋਸ਼ ਆ ਗਿਆ। ਉਹ ਜਾਣਦਾ ਸੀ ਕਿ ਰਾਹ ਮੁਸ਼ਕਲ ਹੈ, ਪਰ ਉਹ ਪਿੱਛੇ ਮੁੜਨ ਵਾਲਾ ਨਹੀਂ ਸੀ। ਉਸ ਨੇ ਹੁਣ ਅੱਗੇ ਵਧਣ ਦਾ ਹੀ ਫੈਸਲਾ ਲਿਆ ਸੀ ਤੇ ਉਹ ਅੱਗੇ ਹੀ ਵਧਣਾ ਚਾਹੁੰਦਾ ਸੀ। ਜੇਕਰ ਤੁਸੀਂ ਇਸ ਕਹਾਣੀ ਦਾ ਦੂਸਰਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕੱਲ੍ਹ ਵਾਲੀ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਨਾ ਜੀ। ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਸ ਕਹਾਣੀ ਦਾ ਦੂਜਾ ਪਾਰਟ ਲੈ ਕੇ ਆਵਾਂਗੇ। ਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।